ਉਹ ਲੱਖਾਂ ਆਏ, ਲੱਖਾਂ ਤੁਰ ਗਏ, ਤੇ ਕੀ ਦੁਨੀਆ ਤੋਂ ਲੈਣਾ? ਹੋ ਰਹਿ ਜਾਣਾ ਇੱਕ ਅਮਲਾਂ ਬਾਕੀ।
ਉੱਦਾਂ ਮੈਂ
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ 9501200200, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਅਟੈਚਮੈਂਟ ਦਾ ਕੰਮ ਕਰਦਾ ਹਾਂ, ਅਨਾਉਂਸਮੈਂਟ, ਜਿੱਦਾਂ ਪਿੰਡਾਂ ਦੀ ਮਸ਼ਹੂਰੀ ਕਰਨੀ, ਉਹ ਪਿੰਡਾਂ 'ਚ ਚਲਾ ਜਾਂਦਾ ਜੀ ਇਹਦੇ ਤੇ ਲੈ ਕੇ ਆਪਦਾ ਸਪੀਕਰ ਲਾ ਕੇ।
ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਰਹਿ
ਕਿ ਜਿਹੜੇ ਬੰਦੇ ਮਿਹਨਤ ਕਰਕੇ ਇਸ ਫੀਲਡ ਦੇ ਵਿੱਚ ਆਏ ਜੀ, ਉਹਨਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ।
ਦਾ ਬੰਦਾ ਆਪ ਤੇ ਨਹੀਂ ਰਹਿੰਦਾ। ਜੱਗ ਐਸੀ ਇੱਕ ਥਾਂ ਜਿੱਥੇ ਸਦਾ ਨਹੀਂ ਕੋਈ ਰਹਿੰਦਾ। ਹੋ ਚੰਗੇ ਅਮਲ ਕਮਾਏ ਜਿਹਨੇ ਦੁਨੀਆ ਤੇ ਯਾਰਾ।
ਹਿੰਮਤੇ ਮਰਦਾਂ ਮਦਦ ਖੁਦਾ। ਜੇਕਰ ਇਨਸਾਨ ਖੁਦ ਹਿੰਮਤ ਕਰਦਾ ਹੈ ਤਾਂ ਹੀ ਪਰਮਾਤਮਾ ਉਸ ਦੀ ਬਾਂਹ ਫੜਦਾ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਪਿੰਡ ਬਰਗਾੜੀ ਵਿੱਚ ਮੌਜੂਦ ਹਾਂ। ਵੈਸੇ ਤਾਂ ਕਾਫੀ ਚਰਚਿਤ ਪਿੰਡ ਹੈ, ਪਰ ਇਸ ਪਿੰਡ ਦੀ ਇੱਕ ਹੋਰ ਖਾਸ ਗੱਲ ਇਹ ਹੈ ਕਿ ਇੱਥੇ ਗਲੀਆਂ ਵਿੱਚੋਂ ਬੇਹੱਦ ਸੁਰੀਲੇ ਕਲਾਕਾਰ, ਫਨਕਾਰ ਜਿਹੜੇ ਨੇ, ਉਹ ਤੁਹਾਨੂੰ ਮਿਲ ਜਾਣਗੇ। ਉਹਨਾਂ ਵਿੱਚੋਂ ਇੱਕ ਹੈ ਗੁਰਸੇਵਕ ਬਰਗਾੜੀ। ਬਿਲਕੁਲ ਜੀ ਹਾਂ, ਸਾਡੇ ਨਾਲ ਮੌਜੂਦ ਨੇ। ਬੇਸ਼ੱਕ ਚੱਲਣ ਵਿੱਚ ਅਸਮਰਥ ਨੇ, ਪਰਮਾਤਮਾ ਦੇ ਜੇ ਰੰਗ ਨਿਆਰੇ ਹੁੰਦੇ ਨੇ, ਦੋਨੇ ਪੈਰ ਜਿਹੜੇ ਇਹਨਾਂ ਦੇ ਨੇ ਉਹ ਕੰਮ ਨਹੀਂ ਕਰਦੇ ਨੇ, ਪਰ ਜਿਹੜੇ ਇਹਨਾਂ ਦੇ ਬੋਲ ਨੇ ਉਹ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚਦੇ ਨੇ, ਕਿਉਂਕਿ ਬੇਹੱਦ ਸੁਰੀਲਾ ਗਾਉਂਦੇ ਨੇ। ਸਾਡੇ ਨਾਲ ਗੁਰਸੇਵਕ ਜੀ ਮੌਜੂਦ ਨੇ। ਗੁਰਸੇਵਕ ਜੀ, ਸਭ ਤੋਂ ਪਹਿਲੇ ਤੁਹਾਡਾ DainikSavera ਤੇ ਬਹੁਤ ਬਹੁਤ ਸਵਾਗਤ।
ਹਾਂਜੀ, ਮੈਂ ਤੁਹਾਡੀ ਪੂਰੀ ਟੀਮ ਦਾ, DainikSavera ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅੱਜ ਤੁਸੀਂ ਮੈਨੂੰ ਦੇਸ਼ਾਂ ਵਿਦੇਸ਼ਾਂ ਦੀ ਧਰਤੀ 'ਤੇ ਪਹੁੰਚਾਉਣਾ। Thank you very much ਜੀ, ਆਇਆਂ ਨੂੰ ਜੀ।
ਗੁਰਸੇਵਕ ਜੀ, ਸਭ ਤੋਂ ਪਹਿਲੇ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਹਾਂ। ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਸਵਾਲ ਹੈ, ਤੁਹਾਨੂੰ ਸੋਸ਼ਲ ਮੀਡੀਆ ਅਕਸਰ ਲੋਕ ਸੁਣਦੇ ਨੇ, ਪੁੱਛਦੇ ਨੇ ਬੰਦਾ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ। ਤੁਹਾਡੇ ਬਾਰੇ ਇੱਕ ਬਰੀਫ ਇੰਟਰੋਡਕਸ਼ਨ ਦੇ ਦਿਓ।
ਹਾਂਜੀ, ਮੇਰਾ ਪਿੰਡ ਹੈਗਾ ਜੀ ਬਰਗਾੜੀ ਅਤੇ ਜ਼ਿਲ੍ਹਾ ਮੇਰਾ ਫਰੀਦਕੋਟ ਹੈ ਜੀ। ਅਤੇ ਬਾਕੀ ਸੋਸ਼ਲ ਮੀਡੀਆ 'ਤੇ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਜੀ, ਜਾਣਦੇ ਆ। ਅਤੇ ਚਲੋ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਪਤਾ ਵੀ ਲੱਗ ਜਾਏਗਾ ਜੀ। ਹਾਂਜੀ ਹਾਂਜੀ।
ਗੁਰਸੇਵਕ ਜੀ, ਘਰ ਵਿੱਚ ਕੌਣ ਕੌਣ ਹੈ ਤੇ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ, ਕੀ ਕੰਮ ਕੁਝ ਕਰਦੇ ਹੋ?
ਹਾਂਜੀ, ਮੈਂ ਆਪਣਾ ਜਿਹੜਾ ਮੇਰਾ ਪ੍ਰੋਫੈਸ਼ਨਲੀ ਹੈ ਜੀ, ਉਹ ਤਾਂ ਆਪਣਾ ਇੱਧਰ ਜ਼ਿਆਦਾ ਮੈਨੂੰ ਜਿਹੜਾ ਮੇਰਾ ਸ਼ੌਂਕ ਹੈ ਜੀ ਮਿਊਜ਼ਿਕ ਦਾ, ਅਤੇ ਉਸ ਤੋਂ ਇਲਾਵਾ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜੋ ਪ੍ਰੋਗਰਾਮ ਨਹੀਂ ਹੈ ਤਾਂ ਪੂਰਾ ਪ੍ਰੋਪਰ ਮਿਲ ਰਹੇ ਗਈ। ਅਤੇ ਉੱਦਾਂ ਮੈਂ ਐਡਵਰਟਾਈਜ਼ਮੈਂਟ ਦਾ ਕੰਮ ਕਰਦਾ ਜੀ, ਅਨਾਉਂਸਮੈਂਟ, ਜਿੱਦਾਂ ਪਿੰਡਾਂ ਦੀ ਮਸ਼ਹੂਰੀ ਕਰਨੀ, ਉਹ ਪਿੰਡਾਂ 'ਚ ਚਲਾ ਜਾਂਦਾ ਜੀ ਇਹਦੇ 'ਤੇ ਲੈ ਕੇ ਆਪਦਾ ਸਪੀਕਰ ਲਾ ਕੇ। ਅਤੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਬਾਈਂਡਿੰਗ ਵੀ ਕਰ ਆਉਂਦਾ ਜੀ, ਜਲਤਾਂ ਬੰਨ੍ਹ ਲਈਦੀਆਂ ਜੀ। ਅਤੇ ਬਾਕੀ ਚਲੋ ਗਾਉਣ ਵਜਾਉਣ ਦਾ ਹੈਗਾ ਜੀ ਮਾੜਾ ਮੋਟਾ, ਚਲੋ ਪਰਿਵਾਰ ਥੋੜ੍ਹਾ ਪਲੀ ਜਾਂਦਾ ਜੀ, ਗੁਜ਼ਾਰਾ ਹੋਈ ਜਾਂਦਾ ਜੀ।
ਪਤਾ ਲੱਗਾ ਤੁਹਾਡੇ ਮਿਸਿਸ ਵੀ ਐਸੇ ਤਰੀਕੇ ਨਾਲ ਨੇ, ਉਹਨਾਂ ਦੇ ਵੀ ਪੈਰ ਕੰਮ ਨਹੀਂ ਕਰਦੇ?
ਹਾਂਜੀ ਹਾਂਜੀ, ਉਹ ਹੈਂਡੀਕੈਪਟ ਨੇ ਜੀ, ਉਹ ਵੀ 100% ਹੀ ਨੇ, ਪਰ ਉਹ ਘਰ ਦਾ ਜਾਣੀ ਕਿ ਜਿਹੜਾ ਕੰਮ ਆ ਜੀ ਉਹ ਕਰ ਸਕਦੇ ਆ ਜੀ। ਹਾਂਜੀ।
ਅੱਛਾ ਗੁਰਸੇਵਕ ਜੀ, ਅੱਜ ਕੱਲ੍ਹ ਜਿਵੇਂ ਅੱਜ ਦਾ ਸਮੇਂ ਦੀ ਗੱਲ ਕਰੀਏ ਆਪਾਂ, ਅੱਜ ਦੇ ਸਮੇਂ 'ਚ ਸੋਸ਼ਲ ਮੀਡੀਆ ਦਾ ਯੁੱਗ ਹੈ। ਬੜੇ ਇਹੋ ਜਿਹੇ ਨਾਮ ਨੇ ਜੋ ਕਿ ਬੜੇ ਬੇਸੁਰੇ ਨੇ ਜਾਂ ਜਿਨ੍ਹਾਂ ਦਾ ਕਲਾ ਤੱਕ ਦੂਰ ਦੂਰ ਵਾਹ ਵਾਸਤਾ ਨਹੀਂ ਹੈ। ਦੂਜੇ ਪਾਸੇ ਤੁਹਾਡੇ ਵਰਗੇ ਲੋਕ ਨੇ, ਜੇ ਉਹ ਕਲਾ ਦੇ ਧਣੀ ਨੇ, ਕਦੇ ਦੁੱਖ ਹੁੰਦਾ ਇਸ ਗੱਲ ਦਾ ਵੀ ਲੋਕ ਉਹਨਾਂ ਨੂੰ ਇੰਨਾ ਪਿਆਰ ਦੇ ਰਹੇ ਹੈ ਜਾਂ ਤੁਹਾਡੀ ਕਲਾ ਜਿਹੜੀ ਉਸ ਦੀ ਕੀਮਤ ਨਹੀਂ ਪੈ ਰਹੀ?
ਹਾਂਜੀ, ਮਨ ਤਾਂ ਬਹੁਤ ਦੁਖੀ ਹੁੰਦਾ ਜੀ। ਅਤੇ ਮੈਂ ਆਪਣੇ ਜਿਹੜੇ ਸਰੋਤੇ ਆ ਜੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿਹੜੇ ਬੰਦੇ ਮਿਹਨਤ ਕਰਕੇ ਇਸ ਫੀਲਡ ਦੇ ਵਿੱਚ ਆਏ ਜੀ, ਉਹਨਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ, ਕਿਉਂਕਿ ਮੇਰਾ ਜੀਵਨ ਆ ਜਿਹੜਾ ਸੰਘਰਸ਼ਮਈ ਜੀਵਨ ਆ ਜੀ। ਸੋ ਮੇਰੇ ਮਾਤਾ ਪਿਤਾ ਨੇ ਮੈਨੂੰ ਬੜੀਆਂ ਮੁਸ਼ਕਲਾਂ ਦੇ ਨਾਲ ਪੜ੍ਹਾਇਆ ਜੀ, ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ BA ਕੀਤੀ ਹੋਈ ਹੈ ਜੀ। ਸਾਡੀਆਂ ਸਰਕਾਰਾਂ ਨੂੰ ਵੀ ਮੈਂ ਇਹ ਗੱਲ ਕਹੂੰਗਾ, ਕਿਉਂਕਿ ਸਾਡੀਆਂ ਸਰਕਾਰਾਂ ਵੀ ਨਹੀਂ ਸਾਡੇ ਵੱਲ ਧਿਆਨ ਦੇ ਰਹੀਆਂ ਜੀ। ਉਹਨਾਂ ਨੂੰ ਕਹੂੰਗਾ ਵੀ ਜਿੰਨੀ ਸਾਡੀ ਕੁਆਲੀਫਿਕੇਸ਼ਨ ਆ ਜੀ, ਸਾਨੂੰ ਯੋਗਤਾ ਦੇ ਆਧਾਰ 'ਤੇ ਕੋਈ ਨਾ ਕੋਈ ਨੌਕਰੀ ਮਿਲਣੀ ਚਾਹੀਦੀ ਹੈ। ਅਤੇ ਜਿਹੜੇ ਸਾਡੇ ਸਰੋਤੇ ਆ ਉਹਨਾਂ ਨੂੰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਵਰਗੇ ਬੰਦਿਆਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ। ਹਾਂਜੀ।
ਅੱਛਾ, ਹੁਣ ਤੱਕ ਕਿਸੇ ਕਲਾਕਾਰ ਦਾ ਸਾਥ ਮਿਲਿਆ? ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਸੁਣਦੇ ਨੇ। ਅਕਸਰ ਕੀ ਹੁੰਦਾ ਕਿ ਕਲਾਕਾਰ ਬਾਂਹ ਫੜ ਲੈਂਦਾ ਕਿਸੇ ਨਾ ਕਿਸੇ ਦੀ, ਜੋ ਸੁਰੀਲਾ ਫ਼ਨਕਾਰ ਹੁੰਦਾ। ਹੁਣ ਤੱਕ ਕਿਸੇ ਕਲਾਕਾਰ ਨੇ ਪਹੁੰਚ ਕੀਤੀ, ਤੁਹਾਡੇ ਤੱਕ ਪਹੁੰਚਿਆ ਕੋਈ?
ਹਾਂਜੀ, ਮੈਂ ਜਿੱਦਾਂ ਆਪਦੀ ਕੋਈ ਆਪਣੇ ਫੇਸਬੁੱਕ 'ਤੇ ਪੋਸਟ ਪਾਉਂਦਾ ਰਹਿੰਦਾ ਤਾਂ ਉਹ ਚਲੀ ਜਾਂਦੀ ਹੈ ਸਾਰਿਆਂ ਕੋਲੇ। ਅਤੇ ਵਾਇਸ ਆਫ punjab ਮੇਰਾ ਛੋਟਾ ਵੀਰ ਦਰਸ਼ਨਜੀਤ, ਉਹਨੇ ਮੇਰੀ ਬਹੁਤ ਸਪੋਰਟ ਕੀਤੀ ਹੈ ਜੀ, ਹੁਣ ਵੀ ਕਰਦਾ ਰਹਿੰਦਾ ਜੀ। ਅਤੇ ਬਾਕੀ ਜਿਹੜੇ ਸਾਡੇ punjab ਦੇ ਸਿੰਗਰ ਆ ਜੀ, ਉਹ ਵੀ ਮੈਨੂੰ ਬੜਾ ਹੌਸਲਾ ਦਿੰਦੇ, ਬਾਈ ਗੁਰਵਿੰਦਰ ਬਰਾੜ ਜੀ, ਹਰਿੰਦਰ ਸੰਧੂ, ਬਾਈ ਗਿੱਲ ਹਰਦੀਪ, ਉਹ ਵੀ ਬਾਹਰੋਂ ਕਈ ਵਾਰੀ ਫੋਨ ਕਰ ਲੈਂਦੇ ਆ ਅਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਚਲੋ ਕਲਾਕਾਰ ਭਰਾ ਜਿਹੜੇ ਸਾਡਾ ਕਲਾਕਾਰ ਭਰਾ ਜੀ, ਉਹ ਵੀ ਮੈਨੂੰ ਬਹੁਤ ਹੌਸਲਾ ਦਿੰਦੇ, ਮੈਨੂੰ ਘਰੇ ਵੀ ਮਿਲ ਕੇ ਜਾਂਦੇ ਜੀ। ਹਾਂਜੀ।
ਕਹਿੰਦੇ ਨੇ ਕਿ ਇਕੱਲੇ ਹੌਸਲੇ ਨਾਲ, ਮਿਲੇ ਨਾਲ ਜਿਹੜਾ ਜ਼ਿੰਦਗੀ ਨਹੀਂ ਚੱਲਦੀ। ਕੋਈ ਭਰਾ ਕੋਈ ਸਪੋਰਟ ਚਾਹੀਏ ਹੈ, ਕੋਈ ਮਦਦ ਕਰਦੇ ਮਾਲੀ ਤੌਰ ਤੇ?
ਹਾਂਜੀ, ਮੇਰਾ ਜੀ ਆਪਣਾ ਬਾਈ ਨੇ ਇੱਕ ਇੰਟਰਵਿਊ ਕਰਾਈ ਸੀ ਦਰਸ਼ਨਜੀਤ ਨੇ, ਅਤੇ ਉਹਦੇ ਜ਼ਰੀਏ ਉਹ ਇੰਟਰਵਿਊ ਬਹੁਤ ਜ਼ਿਆਦਾ ਵਾਇਰਲ ਹੋਈ ਜੀ। ਅਤੇ ਉਹ ਇੰਟਰਵਿਊ ਦੇ ਜ਼ਰੀਏ ਮੇਰੀ ਬਾਹਰ ਜੋ ਸਾਡੇ NRI ਵੀਰ ਆ ਜੀ, ਮੈਂ ਉਹਨਾਂ ਦਾ ਵੀ ਤੁਹਾਡੇ ਚੈਨਲ ਜ਼ਰੀਏ ਬਹੁਤ ਬਹੁਤ thanks ਕਰਨਾ ਚਾਹੁੰਦਾ, ਕਿਉਂਕਿ ਮੈਂ ਜੇ ਉਹਨਾਂ ਦੇ ਨਾਮ ਲਵਾਂਗਾ ਤਾਂ ਉਹ ਲੜੀ ਦੇ ਵਿੱਚ ਬਹੁਤ ਜ਼ਿਆਦਾ ਆ ਜਾਣਗੇ, ਬੜੇ ਲੰਬਾ ਜਾ ਵੜੂਗਾ। ਸੋ ਸਾਰੇ ਵੀਰਾਂ ਦਾ ਹੀ ਮੈਂ ਬਹੁਤ ਬਹੁਤ thanks ਕਰਦਾ, ਉਹਨਾਂ ਨੇ ਮੇਰਾ ਘਰ ਬਣਾ ਕੇ ਦਿੱਤਾ ਜੀ।
ਕਿਆ ਬਾਤ ਹੈ। ਤਾਂ ਇਹ ਘਰ ਜਿਹੜਾ ਹੈਗਾ ਹੈ, ਇਹ ਇਹਨਾਂ ਦੇ ਜਿਹੜੇ ਪਿਆਰ ਕਰਨ ਵਾਲੇ ਲੋਕ ਨੇ ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ, ਉਹਨਾਂ ਵੱਲੋਂ ਇਹ ਬਣਾ ਕੇ ਦਿੱਤਾ ਗਿਆ ਹੈ। ਤਾਂ ਬਾਈ ਜੀ, ਹੁਣ ਆਪਾਂ ਜੇਕਰ ਗੱਲ ਕਰੀਏ, ਕੁਛ ਸਾਡੇ ਲੋਕ ਸੁਣਨਾ ਵੀ ਚਾਹਣਗੇ ਤੁਹਾਡੇ ਤੋਂ ਕਿ ਵੀ ਇੰਨੇ ਸੋਹਣੇ ਫਨਕਾਰ ਕੋਲ ਤੁਸੀਂ ਗਏ ਹੋ, ਕੁਛ ਸੁਣਾਓ ਜ਼ਰੂਰ, ਕੁਛ ਦੋ ਵਰਡ ਸਾਂਝੇ ਨਾਲ ਜ਼ਰੂਰ ਸਾਂਝੇ ਕਰੋ।
ਹਾਂਜੀ, ਆਪਣਾ ਮੈਂ ਬਾਈ ਰਾਜ ਬਰਾੜ ਨੂੰ ਬੜਾ ਸੁਣਦਾ ਹੁੰਦਾ ਸੀਗਾ ਜੀ, ਅਤੇ ਦਿਲਸ਼ਾਦ ਅਖਤਰ ਜੀ ਮੇਰੇ ਫੇਵਰੇਟ ਨੇ, ਅਤੇ ਉਹਨਾਂ ਦਾ ਕੋਈ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਜੀ। ਰਾਜ ਦਾ ਇੱਕ ਗਾਣਾ ਮੈਂ ਗਾਉਂਦਾ ਹੁੰਦਾ ਰਹਿੰਦਾ ਅਕਸਰ ਹੀ। ਨਾਮੁਮਕਿਨ ਜਿਹੀ ਸਾਂਝ ਕਦੇ ਸੀ, ਹਾਈ ਇੱਕ ਹੁਸਨ ਪਰੀ ਨਾਲ ਮੇਰੀ, ਮੈਂ ਭੁੱਲਦਾ ਰਹਾ ਬਥੇਰਾ ਉਸ ਨੂੰ, ਤੇ ਉਹ ਆਵੇ ਯਾਦ ਬਥੇਰੀ, ਤੇ ਉਹ ਆਵੇ ਯਾਦ ਬਥੇਰੀ। ਉਹ ਹੁਣ ਜਿੱਥੇ ਵੀ ਉਹ ਹੋਵੇ, ਰਵੇ ਹੱਸਦੀ ਨਾ ਰੋਵੇ, ਉਹਦੇ ਨੈਣਾਂ ਚੋਂ ਨਾ ਚੋਵੇ, ਉਹਦੇ ਨੈਣਾਂ ਚੋਂ ਨਾ ਚੋਵੇ ਕਦੇ ਹੰਝੂਆਂ ਦਾ ਪਾਣੀ। ਹੋ ਮੇਰੀ ਗੀਤਾਂ ਦੀ ਰਾਣੀ, ਉਹ ਸ਼ਾਲਾ ਮਾਣੇ ਜਵਾਨੀ। ਹੋ ਮੇਰੇ ਗੀਤਾਂ ਦੀ ਰਾਣੀ, ਉਹ ਸ਼ਾਲਾ ਮਾਣੇ ਜਵਾਨੀ। ਉਹ ਹੁਣ ਜਿੱਥੇ ਵੀ ਉਹ ਹੋਵੇ, ਹੋ ਰਵੇ ਹੱਸਦੀ ਨਾ ਰੋਵੇ।
ਬੜਾ ਦਰਦ ਤੁਹਾਡੀ ਆਵਾਜ਼ ਵਿੱਚ, ਇਹ ਦਰਦ ਅੰਦਰੋਂ ਹੈ ਜਾਂ ਗਾਣੇ ਵਾਲਾ ਦਰਦ ਹੈ ਇਹ?
ਬਸ ਜੀ ਇੱਕ ਕਹਾਣੀ ਬਣ ਜਾਂਦੀ ਆ ਜੀ, ਅਤੇ ਬਸ ਉਹ ਚੰਗੇ ਲੱਗਦੇ ਗਾਣੇ ਜੀ।
ਆਪਦੇ ਲਈ ਵੀ ਕੁਛ ਲਿਖਿਆ ਕਦੇ?
ਹਾਂਜੀ, ਕਈ ਵਾਰੀ ਬਣ ਜਾਂਦਾ ਮਾਹੌਲ ਜੀ।
ਕਿਉਂਕਿ ਦੂਜਿਆਂ ਲਈ ਸਾਰੇ ਲਿਖਦੇ ਆ, ਆਪਦੇ ਲਈ ਵੀ ਕੁਛ ਲਿਖਿਆ ਕਦੇ? ਕੁਛ ਸੋਚਿਆ ਵੀ ਆਪਦੇ ਬਾਰੇ ਵੀ ਲਿਖਿਆ ਜਾਵੇ?
ਹਾਂਜੀ, ਮੈਂ ਕੋਸ਼ਿਸ਼ ਕਰਦਾ ਹੁਣ ਅੱਗੇ ਸਰੋਤਿਆਂ ਦਾ ਬੜਾ ਪਿਆਰ ਮਿਲਦਾ। ਮੈਂ ਇੱਕ ਗੀਤ ਕਰ ਰਿਹਾ ਜੀ ਸਾਡੇ ਜੋ ਅਪਾਹਜ ਭੈਣ ਭਰਾ ਜੀ ਉਹਨਾਂ ਲਈ। ਹਾਂਜੀ, ਸੀਗਾ ਜੀ ਉਹ ਗਾਣਾ ਆਪਣਾ, ਅੱਜ ਭਾਵੇਂ ਮੈਂ ਬੈਠਾ ਦਿਸਦਾ ਇਹਨਾਂ ਟਾਇਰਾਂ ਤੇ, ਅੱਜ ਭਾਵੇਂ ਮੈਂ ਦਿਸਦਾ ਬੈਠਾ ਇਹਨਾਂ ਟਾਇਰਾਂ ਤੇ, ਇੱਕ ਦਿਨ ਦੋਸਤੋ ਖੜਨਾ ਮੈਂ ਆਪਣੇ ਪੈਰਾਂ ਤੇ। ਠੀਕ ਹੈ ਜੀ, ਇੱਕ ਨਾ ਇੱਕ ਦਿਨ ਦੋਸਤੋ ਖੜਨਾ ਮੈਂ ਆਪਣੇ ਪੈਰਾਂ ਤੇ। ਬੇਹਿੰਮਤੇ ਜੋ ਕਰਦੇ ਸ਼ਿਕਵਾ ਬਹਿ ਕੇ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾਰ ਕੇ ਪੱਥਰਾਂ ਦਾ ਜੀ, ਸੀਨਾ ਪਾਰ ਕੇ ਪੱਥਰਾਂ ਦਾ ਜੀ।
ਤਾਂ ਇਹੋ ਜਿਹੇ ਕਲਾਕਾਰ ਹੁੰਦੇ ਨੇ, ਜਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਸੀ ਕਿ ਜੇਕਰ ਹਿੰਮਤ ਇਨਸਾਨ ਕਰਦਾ ਤਾਂ ਪਰਮਾਤਮਾ ਉਸ ਦੀ ਬਾਂਹ ਜ਼ਰੂਰ ਫੜਦਾ ਹੈ। ਤਾਂ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਲਈ ਕੋਈ ਅਪੀਲ ਕਰੋਗੇ, ਕੋਈ ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੋਗੇ? ਕਿਉਂਕਿ ਕਈ ਵਾਰ ਬੜੀ ਡੂੰਘੀ ਸੱਟ ਜਿਹੜੀ ਹੋ ਗਈ ਵੱਜੀ ਹੁੰਦੀ ਇਨਸਾਨ ਦੇ, ਇਨਸਾਨ ਟੁੱਟ ਜਾਂਦਾ, ਹੌਸਲਾ ਛੱਡ ਜਾਂਦਾ। ਤੁਹਾਡੇ ਵਰਗੇ ਇਨਸਾਨ ਨੂੰ ਵੇਖਦਾ ਤਾਂ ਹਿੰਮਤ ਜ਼ਰੂਰ ਬਣਦੀ ਹੈ, ਉਹਨਾਂ ਵਾਸਤੇ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਜ਼ਿਆਦਾਤਰ ਅੱਜ ਕੱਲ੍ਹ ਜੋ ਸਾਡੇ punjab ਦੇ ਵਿੱਚ ਜੋ ਨਸ਼ਿਆਂ ਦਾ ਦੌਰ ਜ਼ਿਆਦਾ ਵਧਿਆ, ਮੈਂ ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਮਿਹਨਤ ਕਰੋ, ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਫਲ ਮਿਲਦਾ। ਆਪਣੇ ਮਾਤਾ ਪਿਤਾ ਨੂੰ ਵੀ ਸੁੱਖ ਦਿਓ ਅਤੇ ਇਹ ਚੀਜ਼ਾਂ ਛੱਡ ਕੇ ਤੁਸੀਂ ਇੱਕ ਚੰਗੇ ਇਨਸਾਨ ਬਣੋ, ਕਿਉਂਕਿ ਜੋ ਹਿੰਮਤ ਆ ਉਹ ਬੰਦੇ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਉਹਦੀ ਮੁਕਾਮ ਤੱਕ ਪਹੁੰਚਾ ਦਿੰਦੀ ਹੈ। ਕਿਉਂਕਿ ਜੋ ਮੈਂ ਆਪਣੀ ਹਿੰਮਤ ਕਰ ਰਿਹਾ, ਇਸ ਹਿੰਮਤ ਦੇ ਨਾਲ ਮੇਰੇ ਬਹੁਤ ਸਾਰੇ ਸੱਜਣ ਮਿੱਤਰ ਮੇਰਾ ਸਾਥ ਵੀ ਦੇ ਰਹੇ ਆ ਅਤੇ ਮੈਨੂੰ ਖੁਸ਼ੀ ਵੀ ਹੁੰਦੀ ਹੈ। ਅਤੇ ਮੈਂ ਮੈਸੇਜ ਜ਼ਰੂਰ ਕਹੂੰਗਾ ਕਿ ਸਾਰੇ ਮੇਰੇ ਨੌਜਵਾਨ ਭਰਾ ਇਹ ਆਪਣੀ ਹਿੰਮਤ ਕਰਕੇ ਆਪਣੀ ਜ਼ਰੂਰ ਮੁਕਾਮ 'ਤੇ ਪਹੁੰਚਣ, ਨਸ਼ਿਆਂ ਨੂੰ ਤਿਆਗਣ। ਸੋ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਬਹੁਤ ਮਿਹਰਬਾਨੀ। ਇਹ ਗੁਰਸੇਵਕ ਪਾਣਾ, ਮਾਫੀ ਚਾਹਾਂਗੇ, ਗੁਰਸੇਵਕ ਬਰਗਾੜੀ ਜਿਹੜੇ ਨੇ ਸਾਡੇ ਨਾਲ ਮੌਜੂਦ ਸੀਗੇ। ਤਾਂ ਗੱਲ ਕੀਤੀ ਜਾਵੇ ਤਾਂ ਬਿਹਤਰੀਨ ਕਲਾਕਾਰ ਨੇ, ਜਿੰਨੇ ਇਹਨਾਂ ਦੇ ਸੋਹਣੇ ਗਾਣੇ ਨੇ ਉਨੀ ਜ਼ਬਰਦਸਤ ਇਹਨਾਂ ਦੀ ਹਿੰਮਤ ਹੈ। ਤਾਂ ਇਹਨਾਂ ਦੇ ਹਿੰਮਤ ਨੂੰ DainikSavera ਸਲਾਮ ਕਰਦਾ ਹੈ, ਤਾਂ ਉਮੀਦ ਕਰਦਾ ਹੈ ਕਿ ਲੋਕ ਇਹਨਾਂ ਨੂੰ ਬੇਹੱਦ ਪਿਆਰ ਦੇਣਗੇ। ਜੋ ਆਉਣ ਵਾਲੇ ਟਰੈਕਸ ਨੇ ਇਹਨਾਂ ਦੇ ਜਾਂ ਆਉਣ ਵਾਲਾ ਜੋ ਇਹਨਾਂ ਦਾ ਭਵਿੱਖ ਹੈ ਉਸ ਦੀਆਂ ਅਸੀਂ ਸਾਰੇ ਮਿਲ ਕੇ ਇਹਨਾਂ ਦੇ ਲਈ ਸ਼ੁਭਕਾਮਨਾਵਾਂ ਕਰਦੇ ਹਾਂ। ਬਰਗਾੜੀ ਤੋਂ DainikSavera ਲਈ ਸੂਰਜ ਪ੍ਰਕਾਸ਼।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।